ਅੱਜ ਪੰਜਾਬ ਪ੍ਰੈਸ ਕਲੱਬ ਦੀ, ਦੁਬਾਰਾ ਤੋਂ ਕਰੋ। ਅੱਜ ਪੰਜਾਬ ਪ੍ਰੈਸ ਕਲੱਬ ਦਾ ਜਨਰਲ ਇਜਲਾਸ ਹੋਇਆ, ਜਿਹਦੇ ਵਿੱਚ ਮੇਰੀ ਅਗਵਾਈ ਵਾਲੀ ਜਿਹੜੀ ਟੀਮ ਸੀਗੀ, ਉਹਨੇ ਆਪਣੀ 3 ਸਾਲ ਦੀ ਕਾਰਗੁਜ਼ਾਰੀ ਦੀ ਰਿਪੋਰਟ ਪੇਸ਼ ਕੀਤੀ ਹੈ। ਉਸ ਰਿਪੋਰਟ ਦੇ ਉੱਤੇ ਪ੍ਰੈਸ ਕਲੱਬ ਦੇ ਮੈਂਬਰਾਂ ਨੇ ਭਖਵੀਂ ਚਰਚਾ ਕੀਤੀ ਹੈ। ਪ੍ਰੈਸ ਕਲੱਬ ਨੂੰ ਚਲਾਉਣ ਦੇ ਵਿੱਚ ਜੇ ਸਾਡੀ ਟੀਮ ਵੱਲੋਂ ਕੁਝ ਤਰੁੱਟੀਆਂ ਰਹੀਆਂ, ਉਹਦੇ ਬਾਰੇ ਵੀ ਖੁੱਲ੍ਹ ਕੇ ਚਰਚਾ ਹੋਈ ਹੈ। ਪ੍ਰੈਸ ਕਲੱਬ ਦੀ ਟੀਮ ਨੇ ਪਿਛਲੇ 3 ਸਾਲਾਂ 'ਚ ਪ੍ਰੈਸ ਕਲੱਬ ਦੀ ਭਲਾਈ ਲਈ ਕੀ ਕੰਮ ਕੀਤੇ ਆ, ਪ੍ਰੈਸ ਕਲੱਬ ਦੇ ਵਿਕਾਸ ਲਈ, ਨਵੀਨੀਕਰਨ ਲਈ ਕੀ ਕੰਮ ਕੀਤੇ ਆ, ਉਹਦੀ ਵੀ ਚਰਚਾ ਹੋਈ ਹੈ। ਬਹੁਤ ਸਾਰੇ ਪੱਤਰਕਾਰ ਦੋਸਤਾਂ ਨੇ ਸਾਡੇ ਕੰਮ ਦੀ ਪ੍ਰਸ਼ੰਸਾ ਵੀ ਕੀਤੀ ਹੈ ਤੇ ਕੁਝ ਇੱਕ ਨੇ ਸਾਡੀ ਆਲੋਚਨਾ ਵੀ ਕੀਤੀ ਹੈ। ਉਹਨਾਂ ਨੂੰ ਲੱਗਿਆ ਕਿ ਅਸੀਂ ਜਿੰਨੀਆਂ ਉਹਨਾਂ ਨੂੰ ਆਸਾਂ ਸੀਆਂ, ਉਹ ਤੋਂ ਸ਼ਾਇਦ ਅਸੀਂ ਘੱਟ ਕੰਮ ਕੀਤਾ। ਫਿਰ ਵੀ ਮੈਂ ਸਾਰਿਆਂ ਨੇ ਜੋ ਵੀ ਗੱਲਾਂ ਕਹੀਆਂ, ਜਿਨ੍ਹਾਂ ਨੇ ਸਾਡੀ ਪ੍ਰਸ਼ੰਸਾ ਵੀ ਕੀਤੀ ਹੈ, ਜਿਨ੍ਹਾਂ ਨੇ ਵੀ ਆਲੋਚਨਾ ਕੀਤੀ ਹੈ, ਉਹ ਸਾਰੀਆਂ ਗੱਲਾਂ ਮੈਂ ਆਪਣੀ ਝੋਲੀ 'ਚ ਪਵਾਉਣਾ ਪ੍ਰਧਾਨ ਦੇ ਵਜੋਂ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਨਵੀਂ ਟੀਮ ਚੁਣੀ ਜਾਏਗੀ, ਉਹ ਸਾਡੇ ਨਾਲੋਂ ਵੀ ਬਿਹਤਰ ਕੰਮ ਕਰਕੇ ਦਿਖਾਏਗੀ। ਸ਼ੁਕਰੀਆ।
ਮਾਣਕ ਸਾਹਿਬ, ਜਿਹੜਾ ਤੁਸੀਂ ਦੱਸਿਆ ਵਾ ਕਿ 3 ਸਾਲਾਂ ਦੇ ਵਿੱਚ ਕਾਫੀ ਕੁਝ ਆਪਾਂ ਸੁਧਾਰ ਕੀਤਾ ਪ੍ਰੈਸ ਕਲੱਬ ਦਾ, ਲੈਂਟਰ ਪਾਏ ਗਏ ਆ ਤੇ 10 ਲੱਖ ਰੁਪਏ ਪ੍ਰੋਫਿਟ ਵੀ ਆਇਆ ਤੇ ਇਹਦੇ ਵਿੱਚ
ਪ੍ਰੋਫਿਟ ਨਹੀਂ ਆਇਆ, 10 ਲੱਖ ਰੁਪਈਆ ਅਸੀਂ ਲੋਕਾਂ ਤੋਂ ਜਟਾ ਕੇ ਉਹ ਡਿਵੈਲਪਮੈਂਟ ਦੇ ਕੰਮ ਕੰਮ ਕਰਾਏ ਆ।
ਡਿਵੈਲਪਮੈਂਟ ਦੇ ਕੰਮ ਕਰਾਏ ਅਸੀਂ। ਤੇ
ਕਿਉਂਕਿ ਜਿਹੜੇ ਪ੍ਰੈਸ ਕਲੱਬ ਦੇ ਜਿਹੜੇ ਸਾਧਨ ਹੈ ਸੀਮਤ, ਉਹਦੇ ਨਾਲ ਪ੍ਰੈਸ ਕਲੱਬ ਨੂੰ ਚਲਾਇਆ ਜਾ ਸਕਦਾ, ਮੁਲਾਜ਼ਮਾਂ ਦੀਆਂ ਤਨਖਾਹਾਂ ਦਿੱਤੀਆਂ ਜਾ ਸਕਦੀਆਂ, ਬਿਜਲੀ ਦੇ ਬਿੱਲ ਦਿੱਤੇ ਜਾ ਸਕਦੇ ਆ, ਹੋਰ ਜੋ ਪ੍ਰਬੰਧਕੀ ਖਰਚ ਕੀਤੇ ਜਾ ਸਕਦੇ ਆ। ਪਰ ਪ੍ਰੈਸ ਕਲੱਬ 'ਚ ਜੇ ਡਿਵੈਲਪਮੈਂਟ ਦੇ ਕਾਰਜ ਕਰਨੇ ਆ, ਕੋਈ ਨਵੀਨੀਕਰਨ ਕਰਾਉਣਾ, ਕੋਈ ਨਵੀਆਂ ਚੀਜ਼ਾਂ ਬਣਾਉਣੀਆਂ, ਉਹਦੇ ਲਈ ਪ੍ਰੈਸ ਕਲੱਬ ਨੂੰ ਜਿਹੜੇ ਵੀ ਅਹੁਦੇਦਾਰ ਬਣਨ, ਉਹਨਾਂ ਨੂੰ ਬਾਹਰ ਤੋਂ, ਚਾਹੇ ਸਰਕਾਰ ਤੋਂ ਪੈਸੇ ਲੈਣ, ਚਾਹੇ ਕਿਸੇ ਸਮਾਜ ਤੋਂ ਪੈਸੇ ਲੈਣ, ਉਹ ਕਰਨਾ ਪੈਂਦਾ। ਉਹਦੇ 'ਚ ਸਿਰਫ ਅਸੀਂ ਆਪਣੇ ਮੈਂਬਰਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਅਸੀਂ ਜਿਹੜਾ ਪ੍ਰੈਸ ਕਲੱਬ ਨੂੰ ਬਿਹਤਰ ਢੰਗ ਨਾਲ ਚਲਾਇਆ ਵੀ ਹੈ, ਨਾਲ ਨਾਲ ਅਸੀਂ 10 ਕੁ ਲੱਖ ਰੁਪਈਆ ਜਟਾ ਕੇ ਪ੍ਰੈਸ ਕਲੱਬ ਦੇ ਜਿਹੜੇ ਵਿਕਾਸ ਦੇ ਕਾਰਜ ਵੀ ਕੀਤੇ।
ਅੱਜ ਦੇ ਲਾਸਟ ਦੇ ਵਿੱਚ ਕਾਫੀ ਪੱਤਰਕਾਰਾਂ ਦਾ ਇਹੀ ਸੁਝਾਅ ਸੀਗਾ ਕਿ ਤੁਹਾਡਾ ਹੀ ਚਿਹਰਾ ਅੱਗੇ ਦੇਖਣਾ ਚਾਹੁੰਦੇ ਤੇ ਤੁਹਾਡੀ ਟੀਮ ਨੂੰ ਹੀ।
ਨਹੀਂ, ਇਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਜਿਹੜਾ ਹੁਣ ਆਉਣ ਵਾਲੇ ਦਿਨਾਂ 'ਚ ਕਿਸ ਸੱਜਣ ਨੇ ਚੋਣ ਲੜਨੀ ਹੈ ਜਾਂ ਨਹੀਂ ਲੜਨੀ, ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਮੈਂ ਬਹੁਤ ਸਮਾਂ ਦੇ ਤਾ, ਤੁਸੀਂ ਮੇਰੇ ਬੱਚੇ ਵੀ ਆ, ਮੇਰੇ ਸਾਥੀ ਵੀ ਆ, ਤੁਸੀਂ ਮੇਰੇ ਹੱਥਾਂ 'ਚ ਪਲੇ ਆ। ਤੇ ਮੈਂ ਜਿਹੜਾ ਇਸ ਕਰਕੇ ਹਰ ਇੱਕ ਬੰਦੇ ਕੋਲ ਸੀਮਤ ਸਮਾਂ ਹੁੰਦਾ, ਮੈਂ ਸਮਾਂ ਜਿੰਨਾ ਦੇ ਸਕਦਾ ਸੀ ਦੇ ਤਾ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਚੋਣਾਂ ਹੋਣਗੀਆਂ, ਕਿਹੜੇ ਸੱਜਣ ਜ਼ਿੰਮੇਵਾਰੀ ਲੈਣ ਲਈ ਤਿਆਰ ਆ, ਚੋਣਾਂ ਲੜਨਗੇ, ਫਿਰ ਆਪਾਂ ਦੇਖਾਂਗੇ ਕੀ ਹੁੰਦਾ।
ਇਹ ਸੀਗੇ ਜੀ ਪੰਜਾਬ ਪ੍ਰੈਸ ਕਲੱਬ ਦੇ ਅੱਜ ਤੋਂ ਸਾਬਕਾ ਪ੍ਰਧਾਨ। ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋਈ ਹੈ, ਇਹਦੇ ਵਿੱਚ ਕਾਫੀ ਕੁਝ ਸੁਝਾਅ ਦਿੱਤੇ ਗਏ ਨੇ ਤੇ ਅਸੀਂ ਫਿਰ ਨਵੀਆਂ ਤਸਵੀਰਾਂ ਨਾਲ ਤੁਹਾਡੇ ਨਾਲ ਜੁੜਾਂਗੇ। ਤਦ ਤੱਕ ਦੇਖਦੇ ਰਹੋ।